ਜਬ ਅਪਨੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ।
ਜਬ ਆਪਣੀ ਸੋਭਾ ਆਪਣਾ ਸੰਗ ਬਣਾਈ, ਜਦੋਂ ਉਹਨੇ ਆਪਣੀ ਸੋਭਾ ਨੂੰ ਆਪਣੇ ਨਾਲੇ ਰੱਖਿਆ, ਸੋਭਾ ਬਖੇਰੀ ਨਹੀਂ ਹੈ, ਵਾਹ, ਆਪਣੇ ਨਾਲ ਜਿਹੜਾ ਜੁੜਿਆ ਰਹਿਣਾ, ਆਪਣੇ ਮੂਲ ਨਾਲ ਜੁੜਿਆ ਰਹਿਣਾ ਹੀ ਮੇਰੀ ਸੋਭਾ, ਬਸ ਇਹੀ ਸੋਭਾ ਮੰਨ ਲਈ ਵੀ ਆਪਣੇ ਮੂਲ ਨਾਲ ਜੁੜਿਆ ਰਹਿਣ ਚ ਸੋਭਾ ਮੇਰੀ, ਇਹ ਮੰਨ ਲਈ।
ਸੰਗ
ਜੇ ਇਹ ਮੰਨ ਲਿਆ ਵੀ ਦੁਨੀਆ ਦੇ ਵਿੱਚ ਕਿੰਨੇ ਲੋਕ ਮੇਰੇ ਮਗਰ ਨੇ, ਮੈਂ ਕਿੰਨਾ ਨਾਲ ਜੁੜਿਆ ਹੋਇਆ, ਕਿੰਨੇ ਮੈਨੂੰ ਸਲਾਮਾਂ ਕਰਦੇ ਨੇ, ਤੇ ਸੋਭਾ ਨਹੀਂ ਹੈ। ਇੱਕ ਨੇ ਤਾਂ ਇਹ ਸੋਭਾ ਬਣਾਈ ਹੈ ਸੁਪਰ ਪਾਵਰ ਦੀ, ਆਹੀ ਆ ਗਈ ਦੁਨੀਆ 'ਚ ਮੈਨੂੰ ਸਲਾਮਾਂ ਕਿੰਨੀਆਂ ਹੁੰਦੀਆਂ ਨੇ। ਇੱਕ ਸੋਭਾ, ਮੈਂ ਦੁਨੀਆ ਤੋਂ ਕੁਝ ਨਹੀਂ ਲੈਣਾ, ਮੈਂ ਤਾਂ ਆਪਣੇ ਨਾਲ ਜੁੜਿਆ ਰਹਿਣਾ, ਇਹੀ ਸੋਭਾ। ਆਪਣੇ ਨਾਲ ਜੁੜੇ ਹੋਏ ਦੀ ਸੋਭਾ ਸੱਚਖੰਡ ਵਿੱਚ ਹੈ, ਸੱਚੀ ਸੋਭਾ। ਜਿਹੜਾ ਆਪਣੇ ਮੂਲ ਨਾਲ ਜੁੜਿਆ ਹੋਇਆ, ਆਪਣੇ ਆਪ ਨਾਲ ਜੁੜਿਆ ਹੋਇਆ, ਬਾਹਰਲੀ ਸੋਭਾ ਦੀ ਇੱਛਾ ਨਹੀਂ ਕਰਦਾ, ਸੰਸਾਰ ਦੀ ਸੋਭਾ ਦੀ ਇੱਛਾ ਨਹੀਂ ਹੈ ਜਿਹਦੇ ਵਿੱਚ। ਜਿਹਨੇ ਦੁਨੀਆ ਦੀਆਂ ਵਡਿਆਈਆਂ ਨੂੰ ਅੱਗ ਨਾਲ ਜਾਲ ਦਿੱਤਾ, ਕਿਸੇ ਦੀ ਜਾਲ ਕਰ ਦਿੱਤਾ, ਉਹਨੇ ਆਪਣੀ ਸੋਭਾ ਆਪਣ ਸੰਗ ਬਣਾਈ ਹੈ। ਇਹ ਜਿਹੜੀ ਸੋਭਾ, ਇਹ ਤਾਂ ਹੈ ਸੱਚ ਦਰਗਾਹ 'ਚ ਮਨਜ਼ੂਰ, ਪਰਮੇਸ਼ਰ ਦੇ ਘਰ ਸੋਭਾ ਮਨਜ਼ੂਰ ਹੈ ਬਈ ਤੂੰ ਠੀਕ ਹੈ ਬਈ। ਇਹ ਜਿਹੀ ਸੋਭਾ ਪਰਮੇਸ਼ਰ ਨੂੰ ਚੰਗੀ ਲੱਗਦੀ ਹੈ। ਜਿਹੜੀ ਆ ਦੂਈ ਸੋਭਾ ਸੁਪਰ ਪਾਵਰ ਵਾਲੀ, ਇਹਨਾਂ ਵਾਸਤੇ ਗਾਂਹ ਨਰਕ ਤਿਆਰ ਹੈ, ਇਹਨਾਂ ਵਾਸਤੇ ਨਰਕ ਹੈ। ਤਬੋ ਰਾਜ ਤੇ ਰਾਜੋ ਨਰਕ ਹੈ। ਰਾਜ ਵੀ ਬੜਾ ਔਖਾ ਮਿਲਿਆ, ਇਹਨਾਂ ਦੀ ਇੱਛਾ ਸੀ, ਪਰ ਨਰਕ ਵੀ ਤਿਆਰ ਹੈ ਨਾਲ। ਉਹਦਾ ਨਹੀਂ ਕੋਈ ਸੀਟ ਸੂਟ ਨਹੀਂ ਕਰਾਉਣੀ ਪੈਂਦੀ ਨਰਕ ਦੀ, ਉਹ ਗੱਡੀ ਸਪੈਸ਼ਲ ਹੈ, ਉੱਥੇ ਕੋਈ ਲੋੜ ਨਹੀਂ। ਉਹ ਸੀਟਾਂ ਸਭ ਤੁਹਾਡੇ ਵਾਸਤੇ ਰਿਜ਼ਰਵ ਹੈ, ਵਾਧੂ ਸੀਟਾਂ ਨੇ ਉੱਥੇ, ਵਾਧੂ ਗੱਡੀਆਂ ਜਾਂਦੀਆਂ ਨੇ। ਨਾਲੇ ਉਹਦੇ ਗੱਡੀ ਦੀ ਲੋੜ ਨਹੀਂ, ਜਾ ਕੇ ਸਿੱਟੇ ਦੇਣਾ, ਥੱਲੇ ਨੂੰ ਤਾਂ ਆਪੇ ਚਲੇ ਜਾਂਦਾ। ਆਕਾਸ਼ ਚੋਂ ਥੱਲੇ ਨੂੰ ਸੁੱਟਣਾ ਹੋਵੇ, ਉੱਥੇ ਕੀ ਲੋੜ ਹੈ? ਹਾਂਜੀ, ਆਪਣ ਸੰਗ ਬਣਾਈ,
ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ।
ਨਾ ਤਾਂ ਉੱਥੇ ਮਾਂ ਮਾਂ ਹੈ, ਨਾ ਉੱਥੇ ਬਾਪ ਹੈ, ਨਾ ਮਿੱਤਰ ਹੈ, ਨਾ ਕੋਈ ਸੁੱਤ ਹੈ, ਨਾ ਕੋਈ ਭਾਈ ਹੈ।
ਆ ਜਿਹੜੇ ਮਿੱਤਰ ਸੁਤ ਭਾਈ ਹੈ, ਮਾਂ ਬਾਪ ਹੈ, ਇਹਦੇ ਨਾਲ ਜੁੜਿਆ ਹੋਇਆ ਨਾ। ਕਾਹਦੇ ਕਰਕੇ? ਜਿਹੜਾ ਸਰੀਰ ਕਰਕੇ, ਮਾਇਆ ਕਰਕੇ। ਇਹ ਮਾਇਆ ਦੇ ਬੰਧਨ ਨੇ ਸਾਰੇ। ਜਦ ਆਪਣੇ ਮੂਲ ਨਾਲ ਜੁੜ ਗਿਆ, ਮਾਇਆ ਛੁੱਟ ਗਈ, ਫਿਰ ਉੱਥੇ ਮਾਤ ਪਿਤਾ ਸੁਤ ਬੰਧੁ ਭਾਈ ਸਭ ਛੁੱਟ ਗਏ। ਇੱਥੇ ਮੁਕਤੀ ਆ ਕੇ ਇਹ ਐ ਮੁਕਤੀ ਹੈ। ਉਹ ਕਹਿੰਦੇ ਐ ਮੁਕਤੀ ਹੈ, ਉਹ ਮੁਕਤੀ ਨਹੀਂ ਹੈ ਤੁਹਾਡੀ। ਦੱਸੋ ਉੱਥੇ ਮਾਤ ਪਿਤਾ ਕੌਣ ਰਹਿ ਗਿਆ, ਸੁੱਤ ਕੌਣ ਰਹਿ ਗਿਆ, ਭਾਈ ਕੌਣ ਰਹਿ ਗਿਆ? ਜੇ ਆ ਬਈ ਬਾ ਬਈ ਬਾ ਨੇ ਮੁੰਡਾ ਮੁੰਡਾ ਵਿਆਹਿਆ, ਛੇ ਕਾਰਾਂ ਆਈਆਂ ਨੇ, ਸੌ ਕਾਰ ਗਈ ਸੀ, ਦੋ ਸੌ ਪੰਜ ਸੌ ਕਾਰ ਗਈ ਸੀ। ਉਹਨਾਂ ਨੇ ਕੁੜੀ ਵਿਆਹੀ ਆ, ਕੱਲੇ ਕੱਲੇ ਬਰਾਤੀ ਨੂੰ ਕਾਰ ਦਿੱਤੀ ਹੈ। ਤੇ ਇਹ ਸੋਭਾ 'ਚ ਪੈ ਗਿਆ, ਇਹ ਵੀ ਤਾਂ ਸੋਭਾ ਕੰਪੀਟੀਸ਼ਨ ਹੈ। ਜੇ ਇਹ ਸੋਭਾ 'ਚ ਪੈ ਗਿਆ ਫਿਰ ਇਹ ਵੀ ਸੋਭਾ ਹੀ ਆ। ਇਹ ਸੋਭਾ ਦਾ ਨਸ਼ਾ ਸੰਸਾਰੀ ਹੈ,
ਦੁਨੀਆ ਕੀ ਬੁਰਿਆਈ।
ਦੁਨੀਆ ਕੀ ਵਡਿਆਈ ਹੈ। ਪਰ ਜਿਹੜੀਆਂ ਕਾਰਾਂ ਦਿੱਤੀਆਂ ਕੱਲੇ ਕੱਲੇ ਬਰਾਤੀ ਨੂੰ, ਗਲ ਕਿਹਦਾ ਕਿਹਦਾ ਵੱਢਿਆ, ਉਹ ਹਿਸਾਬ ਕੌਣ ਦਊ? ਪੈਸਾ ਕਿੱਥੋਂ ਆਇਆ ਸੀ, ਕਿਵੇਂ ਇਕੱਠਾ ਕੀਤਾ ਸੀ, ਸੋਭਾ ਵਾਸਤੇ ਪਾਪ ਕਿੰਨਾ ਕੀਤਾ ਸੀ? ਸੋਭਾ ਤਾਂ ਚਲੋ ਸੋਭਾ ਹੀ ਹੈ, ਜਿਹੀ ਜੀ ਹੈ ਦਰਗਾਹ 'ਚ, ਤਾਂ ਉਹ ਸੋਭਾ ਨਹੀਂ ਕਾਮਯਾਬ, ਤਾਂ ਉਹ ਪ੍ਰਮਾਣ ਨਹੀਂ ਸੋਭਾ ਦਾ, ਉਹਦੇ ਵਾਸਤੇ ਬਹੁਤ ਪਾਪ ਕਰਨਾ ਪਿਆ। ਝੰਡਾ ਤਾਂ ਕੱਢਤਾ ਰਣਜੀਤ ਸਿੰਘ ਦੇ ਬਰਾਤ ਉਹਦੀ ਇੱਥੋਂ ਅੰਮ੍ਰਿਤਸਰੋਂ ਕਹਿੰਦੇ ਅਜੇ ਚੱਲੇ ਨਹੀਂ, ਉਧਰ ਪਹੁੰਚ ਗਈ ਅਟਾਰੀ ਨਾ ਉਹਨੇ ਹਾਲ ਸਿੰਘ ਦੀ ਬਰਾਤ। ਇਹ ਤਾਂ ਠੀਕ ਹੈ, ਐਡਾ ਬੜਾ ਨਹੀਂ ਸੀ, ਪਰ ਰਣਜੀਤ ਸਿੰਘ ਨੂੰ ਕੋਈ ਜਾਣਦਾ ਵੀ ਹੈ, ਪੁੱਛਦਾ ਵੀ ਹੈ ਕਿੱਥੇ ਗਿਆ, ਕਿੱਥੇ ਗਿਆ ਹੋਊਗਾ। ਉਹ ਦੋ ਦਿਨ ਦੀ ਸੋਭਾ ਸੀ। ਉਹੀ ਰਣਜੀਤ ਸਿੰਘ ਦੀ ਜਿਹਨੂੰ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਇੱਥੇ ਨੰਗਾ ਪਿੰਡਾ ਕਰਕੇ ਨੂੰ ਬੰਨ ਲਓ ਇੱਥੇ, ਉਹ ਉਦੋਂ ਸੋਭਾ ਕਿੱਥੇ ਗਈ ਸੀ, ਉਹਦੇ ਕਿੱਥੇ ਗਈ ਸੀ?
ਦੁਕਾਨਾਂ ਕਹਿੰਦੇ ਤੇ
ਉਹ ਵੀ ਦਿਨ ਆਇਆ ਜਦ ਉਹਨੂੰ ਨੰਗੇ ਪਿੰਡਾ ਉੱਥੇ ਖੜਨਾ ਪਿਆ ਕੋਰੜੇ ਖਾਣ ਨੂੰ।
ਜੈ ਸਰਬ ਕਲਾ ਆਪੇ ਪ੍ਰਵੀਨ, ਤੈ ਵੇਦ ਕਤੇਬ ਕਹਾਂ ਕੋ ਚੀਨ।
ਹੈਲੋ, ਜੈ ਸਰਬ ਕਲਾ ਆਪੇ ਪ੍ਰਵੀਨ,
ਤੈ ਵੇਦ ਕਤੇਬ ਕਹਾਂ ਕੋ ਚੀਨ।
ਤੈ ਵੇਦ ਕਤੇਬ ਕਹਾ ਕੋ ਚੀਨ। ਜਦ ਸਰਬ ਕਲਾ ਆਪੇ ਪ੍ਰਵੀਨ ਹੈ ਤਾਂ ਵੇਦ ਕਤੇਬ ਦੀ ਕੀ ਲੋੜ ਪਈ ਖੋਜਣ ਦੀ? ਉਹ ਵੇਦ ਕਤੇਬ ਦੀ ਲੋੜ ਜ਼ਿਆਦਾ ਹੈ, ਜ਼ਿਆਦਾ ਆਪ
ਕਲਾ ਘੱਟ ਜਾਵੇ।
ਸਰਬ ਕਲਾ ਪ੍ਰਵੀਨ ਨਾ ਹੋਵੇ।
ਆਪਣੇ ਕੋਲ ਕੁਛ ਨਾ ਹੋਵੇ।
ਸਰਬ ਕਲਾ ਤਾਂ ਆਪੇ ਪ੍ਰਵੀਨ ਹੈ, ਕੋਈ ਐਸੀ ਕਲਾ ਹੀ ਨਹੀਂ ਹੈ, ਕੋਈ ਐਸੀ ਜਿਹੜੀ ਇਹਨੂੰ ਨਾ ਆਉਂਦੀ ਹੋਵੇ। ਉਹ ਵੇਦ 'ਚ ਤਾਂ ਸਾਰੀਆਂ ਕਲਾ ਹੈ ਹੀ ਨਹੀਂ। ਵੇਦ ਕਦੇ ਖੋਜਣ ਦੀ ਜਾਂ ਲੋੜ ਹੈ ਜਾਂ ਸਰਬ ਕਲਾ ਪ੍ਰਵੀਨ ਨਾ ਹੋਵੇ। ਇੱਥੇ Gurbani ਪੜ੍ਹਨੀ ਵੀ ਬੰਦ, Gurbani ਦੀ ਲੋੜ ਵੀ ਬੰਦ। ਇਹ ਤਾਂ ਜਦ ਲੋੜ ਹੈ ਜਾਂ ਬਿਮਾਰ ਹੈ, ਉਹ ਤਾਂ ਬਿਮਾਰ ਹੈ ਨਹੀਂ ਉਦੋਂ ਤਾਂ।
ਪੂਰਾ ਹੋ ਗਿਆ।
ਇਹ ਤਾਂ ਬਿਮਾਰ ਨੂੰ ਦੱਸਿਆ ਭਾਈ ਆਹ ਚੀਜ਼ ਖਾਣੀ, ਆਹ ਚੀਜ਼ ਨਹੀਂ ਖਾਣੀ, ਆਹ ਤੇਰੀ ਸਿਹਤ ਵਾਸਤੇ ਨਹੀਂ ਠੀਕ ਹੈਗੀ। ਇਹ ਤਾਂ ਬਿਮਾਰ ਵਾਸਤੇ ਹੈ ਚੀਜ਼ਾਂ। ਮੇਰਾ ਵੈਦ Guru ਗੋਬਿੰਦ, ਇਹ ਤਾਂ ਵੈਦ ਦੀ ਲਿਖੀ ਹੋਈ ਹੈ ਸਾਨੂੰ ਵੀ ਐਂ ਕਰਨਾ, ਤੂੰ ਬਿਮਾਰ ਤਾਂ ਹੋ ਗਿਆ, ਤੰਦਰੁਸਤੀ ਐ ਹੋਊਗੀ। ਜਦ ਬਿਮਾਰ ਹੀ ਨਹੀਂ ਹੈ ਉਹਦੇ ਵਾਸਤੇ ਸਿਲੇਬਸ ਹੀ ਨਹੀਂ ਆਇਆ। ਹਾਂ, ਡਾਕਟਰ ਪਹਿਲਾਂ ਹੀ ਜਾਣਦਾ ਸਰਬਕਲਾ ਪ੍ਰਵੀਨ ਕੌਣ ਹੈ, ਡਾਕਟਰ ਹੈ ਉਹ। ਉਹ ਜਿਹੜਾ ਡਾਕਟਰ ਹੈ ਸਰਬਕਲਾ ਪ੍ਰਵੀਨ, ਉਹਨੇ ਤਾਂ ਡਾਕਟਰ ਦੇ ਗ੍ਰੰਥ ਲਿਖੇ ਨੇ। ਉਹ ਗ੍ਰੰਥਾਂ ਨੂੰ ਕੀ ਖੋਜੇ ਬਈ? ਜਿਹਨੇ ਲਿਖੇ ਆ, ਲਿਖਾਏ ਆਪ ਨੇ ਗ੍ਰੰਥ, ਉਹਨੂੰ ਕਿਉਂ ਤਾਂ ਪੜ੍ਹਨ ਦੀ ਲੋੜ ਹੈ, ਕਿਉਂ ਉਹ ਖੋਜੂਗਾ? ਇਹ ਪੰਕਤੀ ਨੂੰ ਜੇ ਲੈ ਕੇ ਤੁਸੀਂ ਚੱਲੋਗੇ ਤਾਂ ਦੱਸ ਕੋਈ ਵੀ Guru Gurbani ਲੈ ਕੇ ਨਹੀਂ ਸੀ ਸਮਝਾਉਂਦਾ ਹੁੰਦਾ, ਉਹ ਤਾਂ ਲਿਖਦੇ ਤੇ ਵੇਦ ਕਤੇ ਕਿਉਂ ਖੋਜਦੇ? ਦਸਮ ਪਾਤਸ਼ਾਹ ਤੇ ਕਿਉਂ Guru Granth Sahib ਲੈ ਕੇ ਗਏ ਬਈ? ਕੀ ਲੋੜ ਸੀ ਲਿਜਾਣ ਦੀ? ਇਹ ਅਸੀਂ ਆਪਣੇ ਲੈਵਲ ਤੇ ਮੰਨਦੇ ਆ ਉਹਨੂੰ ਵੀ ਜਿਹੇ ਜਿਹੇ ਅਸੀਂ ਉਹੋ ਜਿਹੇ ਦਸਮ ਪਾਤਸ਼ਾਹ ਸੀ। ਇਸ ਬੇਵਕੂਫੀ ਚੋਂ ਪੈਦਾ ਹੋਏ ਹੋਏ ਨੇ ਖਿਆਲ, ਜਿਹੇ ਜਿਹੇ ਅਸੀਂ ਉਹੋ ਜਿਹੇ ਹੋ ਸੀ। ਉਹਨਾਂ ਨੇ ਗ੍ਰੰਥ ਲਿਖੇ ਨੇ, ਉਹ ਖੋਜਦੇ, ਫਿਰ ਖੋਜਣ ਵਾਸਤੇ ਲੈ ਗਏ ਸੀ ਉੱਥੇ। ਆ ਤਾਂ ਸਾਫ਼ ਹੈ ਲਿਖਿਆ ਹੋਇਆ, ਕੀ ਕਰੋਗੇ ਇਹਨੂੰ ਤੁਸੀਂ? ਉਹਨਾਂ ਨੇ ਲੋੜ ਪੜ੍ਹਨ ਦੀ ਸੀ। ਜਦ ਪੜ੍ਹਨ ਦੀ ਲੋੜ ਹੋਊਗੀ ਪਹਿਲਾਂ ਪੜ੍ਹ ਲਿਆ ਉਹ,
ਜਦੋਂ ਸਰਬ ਕਲਾ ਪ੍ਰਵੀਨ ਹੈ।
ਜਦ ਸਰਬਕਲਾ ਪ੍ਰਵੀਨ ਹੋ ਗਏ ਉਹ ਤੋਂ ਬਾਅਦ ਪੜ੍ਹਨ ਦੀ ਲੋੜ ਨਹੀਂ ਹੁੰਦੀ। ਉਹ Dasam Granth ਤਾਂ ਪੂਰਾ ਲਿਖਤਾ ਉਹਨਾਂ ਨੇ, ਹਜ਼ੂਰ ਸਾਹਿਬ ਜਦ ਗਏ ਨੇ। ਤੁਸੀਂ ਕਿਵੇਂ ਕਹਿ ਸਕਦੇ ਹੋ ਤਾਂ ਫਿਰ ਲੋੜ ਸੀ ਉਹਨਾਂ ਨੂੰ? ਅਸਲ 'ਚ ਪ੍ਰਕਾਸ਼ ਤਾਂ ਬਾਅਦ ਚ ਹੋਣ ਲੱਗਿਆ, ਕਿੰਨੇ ਸਾਲ ਬਾਅਦ।
ਪ੍ਰਕਾਸ਼ ਤਾਂ ਸਿੱਖਾਂ ਨੂੰ ਦੇ ਵਾਸਤੇ ਸੀ, ਭਾਈ ਤੁਸੀਂ ਬਾਣੀ ਪੜ੍ਹ ਲਿਆ ਕਰੋ, ਉਹਨੂੰ ਵਿਚਾਰ ਲਿਆ ਕਰੋ, ਸਾਡੇ ਵਾਸਤੇ ਇਹ। ਹਾਂ, ਸਰਬ ਕਲਾ।
ਜੈ ਸਰਬ ਕਲਾ ਆਪੇ ਪ੍ਰਵੀਨ, ਤੈ ਵੇਦ ਕਤੇਬ ਕਹਾਂ ਕੋ ਚੀਨ।
ਕੌਣ ਖੋਜਦਾ ਵੇਦ ਕਦੇਵ ਨੂੰ? ਕੀ ਲੋੜ ਹੈ ਵੇਦ ਕਦੇਵ ਖੋਜਣ ਦੀ? ਉਦੋਂ ਕਹਾ ਕੋ ਚੀਨ, ਕੌਣ ਚੀਨਦਾ ਹੈ? ਕਿੱਥੇ ਚੀਨਦਾ ਕੋਈ? ਹਾਂ,
ਜਬ ਆਪਨ ਆਪ ਆਪ ਉਰ ਧਾਰੈ, ਤੋ ਸਗਨ ਅਪਸਗਨ ਕਹਾਂ ਵਿਚਾਰੈ।
ਜਬ ਆਪਣ ਆਪ ਆਪ ਉਤਾਰ, ਜਦੋਂ ਆਪਣਾ ਆਪ ਹਿਰਦੇ ਟਿਕਾਇਆ ਹੋਇਆ ਤਾਂ ਸ਼ਗਨ ਅਪਸ਼ਗਨ ਕਾਹਦਾ ਰਹਿ ਗਿਆ ਬਈ ਬਾਹਰ? ਉਹ ਛਿੱਕ ਮਾਰਤੀ ਬਿੱਲੀ ਨੇ, ਨਾ ਬਿੱਲੀ ਮੂਹਰੇ ਦੀ ਲੰਘ ਗਈ ਆ, ਕਿਸੇ ਨੇ ਛਿੱਕ ਮਾਰਤੀ। ਮਾਇਆ 'ਚ ਆਪਣਾ ਮਤਲਬ ਕੋਈ ਨਹੀਂ ਨਫੇ ਨੁਕਸਾਨ ਦਾ, ਬਾਹਰ ਜੋ ਮਰਜ਼ੀ ਹੁੰਦਾ ਰਹੇ, ਇਹ ਸ਼ਗਨ ਅਪਸ਼ਗਨ ਨਹੀਂ ਹੁੰਦੇ। ਫਿਰ ਆ ਜਿਹੜੇ ਆ ਲਗਨ ਹੈ ਉਹ ਕੱਢਦੇ ਨੇ ਵੀ ਆ ਵਿਆਹ ਕਦੋਂ ਕਰਨਾ ਹੈ, ਕਰਨਾ ਉਹ ਕਰਨਾ, ਉਹ ਨਾ ਤੇ ਸ਼ਗਨ ਅਪਸ਼ਗਨ ਤੇ ਸੇ ਲੱਗਾ ਜਿਸ ਚੀਤ ਨਾ ਆਵੇ। ਸ਼ਗਨ ਅਪਸ਼ਗਨ ਤਾਂ ਉਹਨੂੰ ਲੱਗਦੇ ਨੇ ਜਿਹਨੂੰ ਭਰੋਸਾ ਹੈ ਨਹੀਂ। ਜਿਹਨੂੰ ਭਰੋਸਾ ਪਰਮੇ ਹੁਕਮ ਤੇ ਉਹਨੂੰ ਸ਼ਗਨ ਉਹਦੇ ਵਾਸਤੇ ਨਹੀਂ ਹੁੰਦੇ। ਇਹਦਾ ਜਿਨ੍ਹਾਂ ਦਾ ਮਨ ਨਹੀਂ ਖੜਦਾ ਉਹਨਾਂ ਵਾਸਤੇ ਹੁੰਦੇ ਨੇ ਵੀ ਮਨ ਕਢਾ ਲਓ ਚਲੋ।
ਜੈ ਆਪਨ ਊਚ ਆਪਨ ਆਪ ਨੇਰਾ, ਤੋ ਕੌਣ ਠਾਕਰ ਕੌਣ ਕਹੀਏ ਚੇਰਾ।
ਆਪਣ ਊਚ ਆਪਨ ਆਪ ਨੇੜਾ। ਹੁਣ ਆਪ ਹੀ ਤਾਂ ਤੂੰ ਬ੍ਰਹਮ, ਆਪ ਹੀ ਤੂੰ ਪੂਰਨ ਬ੍ਰਹਮ, ਆਪ ਹੀ ਤੂੰ ਮਨ, ਆਪ ਹੀ ਤੂੰ ਚਿੱਤ ਹੈ, ਤੇ ਫਿਰ ਉਹ ਠਾਕਰ ਕੌਣ ਹੈ, ਚੇਰਾ ਕੌਣ? ਜੇ ਮਨ ਜਿਹੜਾ ਹੈਗਾ ਜੀਵ ਹੈ ਜਿਹੜਾ, ਜੇ ਬ੍ਰਹਮ ਦਾ ਸਾਥ ਨਹੀਂ ਦਿੰਦਾ ਤੇ ਜੀਵ ਜੀਵ ਵੀ ਅਧੂਰਾ ਤੇ ਬ੍ਰਹਮ ਵੀ ਅਧੂਰਾ। ਦੋਏ ਅਧੂਰੇ ਨੇ, ਦੋਏ ਕਮਜ਼ੋਰ ਨੇ, ਦੋਏ ਘਾਟੇ 'ਚ ਨੇ। ਜੇ ਦੋਏ ਰਲ ਕੇ ਇੱਕ ਹੋ ਗਏ, ਪੂਰੇ ਹੋ ਗਏ, ਫਿਰ ਇਹਨੂੰ ਵੇਦ ਦੇ ਵਿੱਚ ਚੀਨਣ ਦੀ ਲੋੜ ਨਹੀਂ। ਤੇ ਫਿਰ ਠਾਕਰ ਚੇਰਾ ਕੌਣ ਹੈ?
ਤੈ ਕੌਣ ਠਾਕਰ ਕੌਣ ਕਹੀਏ ਚੇਰਾ।
ਜਿੰਨੀ ਬ੍ਰਹਮ ਨੂੰ ਜੀਵ ਦੀ ਲੋੜ ਹੈ, ਉਨੀ ਜੀਵ ਨੂੰ ਬ੍ਰਹਮ ਦੀ ਲੋੜ ਹੈ, ਦੋਹਾਂ ਦੀ ਲੋੜ ਹੈ। ਜੇ ਜੀਵ ਦੇ ਵਿੱਚ ਮੈਂ ਦਾ ਨੁਕਸਾ, ਉਹ ਹਉ ਦਾ ਨੁਕਸਾ, ਦੋਹਾਂ 'ਚ। ਜਿਹੜੀ ਮਨ ਕੋਲ ਤਾਕਤ ਹੈ, ਸ਼ਕਤੀ ਹੈ, ਜੇ ਚਿੱਤ ਕੋਲ ਨਹੀਂ ਜਾਂਦੀ, ਛੁੱਟਦਾ ਉਹ ਵੀ ਨਹੀਂ ਹੈ। ਜਦੋਂ ਕਹਿੰਦੇ ਆਪਣੇ ਛੂਟਣ ਕਾ ਯਤਨ ਕਰੋ ਹਮ ਛੂਟੇ ਤੁਮ, ਉਹ ਕਹਿੰਦਾ ਮੈਂ ਤਾਂ ਮਾਇਆ ਚੋਂ ਛੁੱਟ ਕੇ ਆ ਗਿਆ। ਮਨ ਕਹਿੰਦਾ ਮੈਂ ਮਾਇਆ ਚੋਂ ਛੁੱਟਣਾ ਸੀ ਨਾ, ਮਾਇਆ ਦਾ ਤਿਆਗ ਕਰਨਾ ਤਾਂ ਮੈਂ ਤਾਂ ਕਰਤਾ, ਤੈਂ ਮੈਨੂੰ ਸਮਝਾਇਆ, ਮੈਂ ਸਮਝ ਗਿਆ।
ਲੈ ਮੈਂ ਮਾਇਆ ਛੱਡਤੀ, ਮੈਂ ਆ ਬੈਠਿਆ ਤੇਰੇ ਜਹਾਜ਼ ਚ ਆ ਕੇ, ਹੁਣ ਤੂੰ ਚੱਲ ਪਾਰ ਕਰ ਕਿਸ਼ਤੀ। ਆਪਣੇ ਛੂਟਣ ਦਾ ਯਤਨ ਕਰੋ, ਅਗਲਾ ਯਤਨ ਹੁਣ ਤੇਰਾ। ਹਮ ਛੂਟੇ ਤੁਮ ਆਰਾਧੇ, ਤੇਰੀ ਆਰਾਧਨਾ ਨਾ ਬੁੱਧੀ ਅਰ ਮਮਤਾ ਆ ਕੇ ਬਹਿ ਗਏ। ਫਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ
ਸਤਿਗੁਰੂ ਤੁਮਰੇ ਕਾਜ ਸਵਾਰੇ।
ਕਹਿੰਦੇ ਫਿਰ ਘਰ ਬਹਿ ਜਾਓ। ਸਤਿਗੁਰ ਤੁਮ, ਸਤਿਗੁਰ ਦਾ ਕੰਮ ਜੋ ਰਹਿ ਗਿਆ, ਸਤਿਗੁਰ ਤੁਮਰੇ ਕਾਜ ਸਵਾਰੇ, ਤਾਂ ਜੁਮਾ ਸਤਿਗੁਰ ਦਾ ਰਹਿ ਗਿਆ। ਫਿਰ ਲੋੜ ਦੋਹਾਂ ਨੂੰ ਹੀ ਹੈ, ਨਾ ਕੋਈ ਠਾਕਰ ਹੈ ਨਾ ਕੋਈ ਚੇਰਾ। ਚੇਰਾ ਠਾਕਰ ਦਾ ਤਾਂ ਹੁੰਦੇ ਜੇ ਦੋ ਹੁੰਦੇ ਹੈ ਤਾਂ ਇੱਕੋ ਹੀ ਹੈ, ਤਾਂ ਇੱਕੋ ਹੀ।
ਹਰਗੁਣ ਨਿਰਗੁਣ ਨਿਰੰਕਾਰ।
ਜੇ ਖੱਬੇ ਖੱਬੇ ਪਾਸੇ ਨੂੰ ਲਕਵਾ ਮਾਰਿਆ, ਲੋੜ ਸੱਜੇ ਨੂੰ ਵੀ ਉਹਦੀ ਓਨੀ ਹੋਵੇ। ਖੱਬਾ ਵੀ ਬੇਕਾਰ ਹੈ ਉਹਨਾਂ ਚਿਰ ਜਿੰਨਾ ਚਿਰ ਸੱਜਾ ਪੈਰ ਨਹੀਂ ਚੱਲਦਾ। ਜੇ ਸੱਜੇ ਨਾਲ ਡਿੰਗ ਨਹੀਂ ਨਾ ਪੱਟ ਹੁੰਦੀ, ਖੱਬੇ ਨਾਲ ਖੱਬਾ ਭਾਰ ਨਾ ਚੱਲਦਾ, ਤੇ ਡਿੰਗ ਡਿੰਗ ਸੱਜੇ ਨਾਲ ਵੀ ਨਹੀਂ ਪੱਟ ਹੁੰਦੀ।
ਸੱਜਾ ਵੀ ਬੇਕਾਰ ਹੈ।
ਫਿਰ ਉਹ ਵੀ ਉਹ ਵੀ ਨਹੀਂ ਕਹਾ, ਉਹ ਵੀ ਨਹੀਂ ਚੱਲ ਸਕਦਾ ਰਹੂ ਉਹਦੇ ਨਾਲ,
ਲੱਤ ਤਾਂ ਤਾਂ ਪੈਣੀ ਹੈ।
ਉਹ ਵੀ ਬੇਕਾਰ ਹੈ।
ਦੋ ਮਿਲ ਕੇ ਕਾਸ ਵਾਰੇ
ਹਾਂ, ਦੋ ਮਿਲ ਕਾਰਜ ਉਪਜੈ, ਕਾਜ ਤਾਂ ਦੋਹਾਂ ਦੇ ਨਾਲ ਹੋਣਾ। ਇਸ ਕਰਕੇ ਕੋਈ ਠਾਕਰ ਨਹੀਂ, ਕੋਈ ਚੇਰਾ ਨਹੀਂ। ਇਹ ਸਭ ਕਹਿਣ ਦੀਆਂ ਗੱਲਾਂ ਸੀ। ਕਹਿਣ ਸੁਣਨ ਕੋ ਦੂਜਾ ਬਣਾਇਆ ਹੋਇਆ ਸੀ ਇੱਕ, ਉਹ ਤਾਂ ਫਰਜ਼ ਕੀਤਾ ਸੀ ਅਸੀਂ, ਉਹ ਫਰਜ਼ ਕੀਤਾ ਸੀ। ਮੰਨ ਲਓ ਐਕਸ ਬਰਾਬਰ ਐਨ, ਉਹ ਤਾਂ ਐਕਸ ਬਰਾਬਰ ਨੇ ਫਰਜ਼ ਕੀਤਾ ਹੋਇਆ ਸੀ ਸਾਡਾ ਪ੍ਰੋਬਲਮ ਹੱਲ ਕਰਨ ਵਾਸਤੇ। ਕੁਝ ਪ੍ਰੋਬਲਮ ਸੀ ਹੱਲ ਕਰਨ ਵਾਸਤੇ ਫਰਜ਼ ਕਰ ਲਿਆ, ਸਮਝਾਉਣ ਵਾਸਤੇ, ਸਮਝਾਉਣ ਵਾਸਤੇ ਫਰਜ਼ ਕੀਤਾ ਹੋਇਆ ਚਿੱਤ ਮਨ, ਪਰ ਹੈ ਕੁਝ ਨਹੀਂ ਹੈ, ਇੱਕੋ ਹੀ ਹੈ, ਉਹੀ ਮਨ ਹੈ, ਇੱਕੋ ਹੀ ਮਨ ਹੈ, ਉਹ ਚ ਨੁਕਸ ਹੈ, ਇੱਕੋ ਆਦਮੀ ਉਹੀ ਬਿਮਾਰ ਹੈ। ਖੱਬਾ ਸੱਜਾ ਤਾਂ ਅਸੀਂ ਜੋੜਿਆ ਹੋਇਆ, ਖੱਬਾ ਵੀ ਉਹਦਾ ਸੱਜਾ ਵੀ ਉਹਦਾ, ਹਾਂ ਅੱਡ ਅੱਡ ਨੇ ਖੱਬੇ ਸੱਜੇ, ਇੱਕ ਦਾ ਹੀ ਆ ਖੱਬਾ ਸੱਜਾ। ਹਾਰਟ ਤਾਂ ਇੱਕੋ ਹੀ ਆ ਦੋਵਾਂ ਦਾ, ਹਾਰਟ ਇੱਕੋ ਹੀ ਹੈ, Brain ਇੱਕੋ ਹੀ ਹੈ,
ਉੱਥੇ ਆਪੇ ਗੁਰਜੇਲਾ ਕਹਿਤਾ।
ਉਹ ਮਿਹਦਾ ਇੱਕੋ ਹੀ ਹੈ, ਰੋਟੀ ਇੱਕੋ ਥਾਂ ਜਾਂਦੀ ਹੈ, ਖੁਰਾਕ ਇੱਕ ਥਾਂ ਜਾਂਦੀ ਹੈ, ਗੁਰਦਾ ਇੱਕ ਹੈ। ਇਹ ਦੋ ਕਿਹੜੇ ਨੇ ਇਹਦੇ ਅੰਦਰ? ਦੋ ਕਿਹੜੀਆਂ ਚੀਜ਼ਾਂ ਨੇ? ਖੁਰਾਕ ਇੱਕ ਥਾਂ ਤੇ ਜਾਂਦੀ ਹੈ, ਮੂੰਹ ਇੱਕ ਹੈ ਦੋਹਾਂ ਦਾ ਜਿੱਥੋਂ ਖਾਂਦਾ, ਸਾਹ ਇੱਕ ਥਾਂ ਤੇ ਆਉਂਦਾ ਦੋਹਾਂ ਨੂੰ। ਦੋ ਹੈ ਕਿਹੜੇ ਹਿਸਾਬ ਨਾਲ? ਸਰੀਰ ਇੱਕ ਹੈ ਦੋਹਾਂ ਦਾ। ਇਹ ਤਾਂ ਐਵੇਂ ਬਸ ਸਮਝਾਉਣ ਵਾਸਤੇ ਕੀਤਾ ਹੋਇਆ ਸਾਰਾ। ਭਾਸ਼ਾ ਐਸੀ ਹੈ ਸਾਡੇ ਕੋਲ, ਇਹ ਸਮਝਾਉਣ ਬੋਲਣ ਵਾਸਤੇ, ਨਹੀਂ ਤਾਂ ਬੋਲੇ ਨਹੀਂ ਸਕਦੇ, ਸਮਝਾਏ ਨਹੀਂ ਸਕਦੇ। ਇਹ ਕਹਿਣ ਸੁਣਨ ਕੋਈ ਦੂਜਾ ਦੂਜਾ ਹੁੰਦਾ ਨਹੀਂ।
ਹਾਂ,
ਬਿਸਮਨ ਬਿਸਮ ਰਹੇ ਬਿਸਮਾਦ, Nanak ਆਪਣੀ ਗਤ ਜਾਣੋ ਆਪ।
ਬਿਸਮਨ ਬਿਸਮਨ ਰਹੇ ਬਿਸਮਾਦ। ਜਦੋਂ ਬਿਸਮਾਦ ਪੈਦਾ ਹੁੰਦਾ ਨਾ, ਹੌਲੀ ਹੌਲੀ ਹੁੰਦਾ, ਜਿਵੇਂ ਕੋਈ ਜਦ ਫਿਸਲਦਾ ਨਾ, ਹੌਲੀ ਹੌਲੀ ਫਿਸਲਦਾ, ਪਰ ਜਦ ਫਿਸਲਦਾ, ਜਦ ਡਿੱਗ ਪੈਂਦਾ, ਜਦੋਂ ਪਤਾ ਲੱਗਦਾ। ਕਹਿੰਦਾ ਤਾਂ ਵੀ ਸ਼ੱਕ ਤਾਂ ਸੀ ਵੀ ਡਿੱਗਾਂਗੇ, ਡਿੱਗੇ ਪਏ। ਜਦ ਪੈਰ ਰੱਖਣ ਲੱਗੇ, ਜਦ ਸ਼ੱਕ ਪੈ ਗਈ ਸੀ। ਬਿਸਮਾਦ ਤਾਂ ਪਹਿਲਾਂ ਹੀ ਆਉਣ ਲੱਗ ਜਾਂਦਾ, ਸਿੰਪਟਮ ਪਹਿਲਾਂ ਹੀ ਆ ਜਾਂਦੇ ਨੇ। ਬਿਸਮਨ ਹੈ ਜਦ ਬਿਸਮ ਬਿਸਮਾਦ ਹੁੰਦਾ ਹੁੰਦਾ ਦੜਾਮ ਬਿਸਮਾਦ ਹੋ ਗਿਆ। ਬਿਸਮਨ ਬਿਸਮ ਪਏ ਬਿਸਮ।
ਬਿਸਮਨ ਬਿਸਮ ਰਹੇ ਬਿਸਮਾਦ,
ਸ਼ੱਕ ਤਾਂ ਪਹਿਲੇ ਹੀ ਆਉਣ ਲੱਗ ਗਈ ਸੀ ਭਈ ਇਹ ਕੀ ਹੈ, ਗਾਹਾਂ ਤਾਂ ਕੁਝ ਹੋਰ ਹੀ ਦੀਂਦਾ, ਏਦਾਂ ਤਾਂ ਹੁੰਦਾ ਨਹੀਂ ਹੁੰਦਾ। ਇਹ ਕੁਝ ਬੜਾ ਕੁਝ ਬੜਾ ਭਾਣਾ ਵਰਤੂਗਾ। ਛੋਟੇ ਛੋਟੇ ਜਿਹੇ ਭਾਣੇ ਹੁੰਦੇ ਨੇ ਵਰਤਦੇ।
ਦੁਸ਼ਮਣ ਦਾ ਕੀ ਅਰਥ ਹੈ?
ਬਿਸਮਨ ਬਿਸਮ ਰਹੇ ਬਿਸਮਾਦ,
ਮਨ ਦੇ ਵਿੱਚ ਜਦੋਂ ਥੋੜਾ ਜਿਹਾ ਕੋਈ ਕੌਤਕ ਦੇਖਿਆ, ਖੇਡ ਦੇਖੀ, ਅਸਲ ਦੇ ਵਿੱਚ ਵਿਸਮਾਦ ਕਰ ਹੁੰਦਾ ਹੁਕਮ ਬੁੱਝਣ ਤੇ ਪਹਿਲੀ ਗੱਲ। ਰੰਗ ਲਾਗਤ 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 ਹੈ। ਜਦ ਥੋੜਾ ਜਿਹਾ ਵੀ ਰੰਗ ਲੱਗਦਾ, ਦੂਜਿਆਂ ਨਾਲ ਸੁਭਾਅ ਬਦਲਦਾ, ਆਪਣੇ ਅੰਦਰ ਚੇਂਜ ਆਉਂਦੀ ਹੈ, ਉਹ ਬਿਸਮਨ ਵਾਲੀ ਗੱਲ ਹੈ, ਅੱਡ ਹੋ ਜਾਂਦਾ, ਭਰੋਸਾ ਹੋਣ ਲੱਗ ਜਾਂਦਾ। ਜਦ Gurbani ਤੋਂ ਜੋ ਲਿਖਿਆ ਹੋਇਆ ਸੱਚ ਹੋਣ ਲੱਗਦਾ, ਜੈਸਾ ਸਤਿਗੁਰ ਸੁਣੀਦਾ, ਜਦੋਂ ਉਹ ਜਿਹੇ ਲੱਛਣ ਦਿਖਣ ਲੱਗ ਜਾਂਦੇ ਨੇ, ਫਿਰ ਵਿਸਮਾਦ ਪੈਦਾ ਹੁੰਦਾ।
ਬਿਸਮਨ ਬਿਸਮ ਰਹੇ ਬਿਸਮਾਦ,
ਬਿਸਮ ਰਹੇ ਜਾਂ ਮਤਲਬ ਤਿਲਕਦਾ ਤਿਲਕਦਾ ਬਸ ਤਿਲਕੇ ਗਿਆ, ਫਿਰ ਸਾਰਾ ਢਹਿ ਢੇਰੀ ਹੋ ਗਿਆ। ਵਿਸਮਾਦ ਦੇ ਵਿੱਚ ਆ ਕੇ ਮਨ ਮੰਨਦਾ ਸੌ ਫੀਸਦੀ, ਪਹਿਲਾਂ ਨਹੀਂ ਮੰਨਦਾ, ਵਿਸਮਾਦ ਵਿੱਚ ਆ ਕੇ ਮੰਨਦਾ। ਵਿਸਮਾਦ ਨਾਦ ਵਿਸਮਾਦ ਵੇਦ। ਨਾਮ ਜਦ ਸੁਣਦਾ ਜਦ ਵਿਸਮਾਦ ਹੁੰਦਾ, ਜਦ ਸੰਪਰਕ ਹੁੰਦਾ ਸ਼ਬਦ Guru ਨਾਲ ਜਦ ਵਿਸਮਾਦ ਹੁੰਦਾ। ਪਰ ਉਦੋਂ ਪਹਿਲਾਂ ਬਿਨ ਬਾਦਲ ਬਰਖਾ ਜਦੋਂ ਬਿਨ ਬਾਦਲ ਬਰਖਾ ਹੋਣ ਲੱਗਦੀ ਹੈ, ਬਿਸਮਨ ਉਹਦਾ।
ਹੋਈ।
ਜੇ ਤੱਤ ਵਿਚਾਰੇ, ਜਦੋਂ ਆਪਣੇ ਆਪ ਗੱਲ ਸਮਝਣ ਆਉਣ ਲੱਗਦੀ ਹੈ ਨਾ, ਅੰਦਰੋਂ ਬੁੱਧੀ ਆਪ ਅੰਦਰੋਂ ਸਮਝਣ ਆਉਣ ਲੱਗਦੀ ਹੈ, ਜਾਂ ਬਿਸਮਨ ਹੈ ਉਹ।
ਬਿਸਮਨ।
ਜਾਂ ਕਹਿੰਦਾ ਵੀ ਜਾਂ ਗੱਲ ਕਰਨਾ ਪਤਾ ਨਹੀਂ ਕਿੱਥੋਂ ਆਈ ਜਾਂਦੀ ਹੈ, ਉਹ ਬਿਸਮਨ ਹੈ। ਉਹ ਭਰੋਸਾ ਹੈ ਵੀ ਹਾਂ ਗੱਲ ਤਾਂ ਠੀਕ ਹੈ, ਜੇ ਮੈਨੂੰ ਐ ਆਉਣ ਲੱਗੀ ਤਾਂ ਆਉਂਦੀ ਹੋਊਗੀ, ਮੈਂ ਤਾਂ ਜੋ ਨੇੜੇ ਹੀ ਗਏ ਹੀ ਨਹੀਂ ਕਿਤੇ।
ਰਾਮ ਦੇ ਸੋਚ।
ਅਜੇ ਤਾਂ ਅਸੀਂ ਕਿਤੇ ਗਏ ਨਹੀਂ। ਮੈਂ ਤਾਂ ਦੋ ਕੱਲ ਦੀ ਗੱਲ ਹੈ, ਮੇਰੇ ਤਾਂ ਕੋਈ ਐਸੀ ਗੱਲ ਹੈ ਨਹੀਂ। ਇਹ ਤਾਂ ਵਾਕਿਆ ਕੋਈ ਗੱਲ ਜ਼ਰੂਰ ਹੈ, ਹੁੰਦਾ ਹੋਊ ਤਾਂ ਹੌਲੀ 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 ਜਾਂ ਪੂਰੀ ਟੂਟੀ ਖੁੱਲ ਗਈ, ਫਿਰ ਬਿਸਮਾਦ ਹੈ। ਉਹ ਪਾਣੀ ਜਿਉਂ ਜਿਉਂ ਵੱਧਦਾ ਗਿਆ, ਟੂਟੀ ਖੁੱਲਦੀ ਗਈ, ਵੱਧਦਾ ਗਿਆ, ਵੱਧਦਾ ਗਿਆ, ਇਹ ਗੈਸ ਆਉਂਦੀ ਰਹੀ, ਜਾਂ ਪੂਰਾ ਹੀ ਥੱਲਿਓਂ ਛੱਲ ਆ ਗਈ, ਜਾਂ ਬੋਰ ਕਰਦੇ ਹੁੰਦੇ ਆਪਾਂ, ਬਸ ਫੇਰ ਤਾਂ ਬਿਸਮਾਦ ਹੋਣਾ ਹੀ ਸੀ। ਬਿਸਮਨ ਬਿਸਮ
ਰਹੇ ਬਿਸਮਾਦ,
ਰਹੇ ਬਿਸਮਾਦ।
Nanak ਆਪਣੀ ਗਤ ਜਾਣੋ ਆਪ।
ਬਸ ਫੇਰ ਤਾਂ ਆਪਣੀ ਗੱਲ ਜਾਂ ਫੇਰ ਨਹੀਂ ਬਿਆਨ ਕਰ ਸਕਦਾ, ਇਹ ਅਵਸਥਾ ਬਿਆਨ ਤੇ ਪਰੇ। ਫਿਰ ਤਾਂ ਜਿਹਨੂੰ ਬਿਸਮਾਦ ਹੋਇਆ ਉਸ ਨੂੰ ਪਤਾ ਹੈ, ਉਹ ਉਹਦਾ ਬਿਆਨ ਨਹੀਂ ਹੋ ਸਕਦਾ, ਉਹ ਆਪਣੀ ਗੱਲ ਜਾਣੋ ਆਪ। ਜਿਹੜਾ ਬਿਸਮਾਦ ਹੋ ਗਿਆ ਉਹ ਬਿਆਨ ਤੇ ਪਰੇ ਆ।
ਪੁੱਛੇ ਤੇ ਕਿਆ ਕਹੀਏ।
ਹਾਂ ਪੁੱਛੇ ਉਹ ਨਹੀਂ ਦੱਸਣ ਵਾਲੀ ਗੱਲ। ਹਾਂਜੀ,
ਜੈ ਅਛਲ ਅਛੇਦ ਅਭੇਦ ਸਮਾਇਆ, ਉਹਾਂ ਕਿਸੇ ਵਿਆਪਤ ਮਾਇਆ।
ਹੁਣ ਬਿਸਮਾਦ ਵਾਲੀ ਗੱਲ ਬਿਆਨ ਤੇ ਪਰੇ ਹੈ, ਤੂੰ ਛੱਡ ਕੇ Nanak ਆਪਣੀ ਗੱਲ ਪਾਸੋਂ ਜਿਹਨੂੰ ਬਿਸਮਾਦ ਹੋਇਆ ਤਾਂ ਉਹੀ ਜਾਣੇ।
ਆਪਣੀ ਗਤ ਜਾਣੋ ਆਪ।
ਇਹ ਤਾਂ ਗੁੰਗੇ ਦਾ ਗੁੜ ਖਾ ਲਿਆ,
ਪੁੱਛੇ ਤੇ ਕਿਆ।
ਪੁੱਛੇ ਤੇ ਕਿਆ ਕਹੀਏ, ਇਹ ਤਾਂ ਗੁੰਗੇ ਦਾ ਗੁੜ ਹੈ ਹੁਣ।